ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ ਤੇ ਮੇਰੇ ਸਾਰੀਆਂ ਭੈਣਾਂ। ਸ਼ੁਰੂਆਤ ਕਰਦੇ ਨਵੇਂ ਵਲੌਗ ਦੇ ਵਿੱਚ। ਤੇ ਗੁਰੂਆ, ਮੈਂ ਤਾਂ ਸਕੂਲੋਂ ਆਇਆ, ਮੈਨੂੰ ਨੀਂਦ ਆਉਣ ਡਈ ਬਹੁਤ ਜ਼ਿਆਦੀ ਤੇ ਮੈਂ ਲੱਗਾ ਸੌਣ, ਕਿਉਂਕਿ ਟਾਈਮ ਅਜੇ ਵੱਜੇ 5 ਵੱਜ ਗਏ ਆ ਸ਼ਾਮਾਂ ਦੇ ਤੇ ਮੈਂ ਸ਼ਾਮੀਂ ਲੱਗਾ ਸੌਣ ਗੁਰੂਆ। ਲੈ ਮੈਂ ਹੁਣੇ ਸੁੱਤਾ ਉੱਠਿਆ ਗੁਰੂਆ, ਤੇ ਬਾਹਰ ਗੁਆਂਢੀ ਆਏ ਸੀ ਤੇ ਹੁਣ ਅੱਗੇ ਚੱਲ ਕਹਿੰਦੇ ਆ ਗਏ ਸੀ, ਪਤਾ ਨਹੀਂ ਡੱਬੇ ਜਿਹੇ ਫੜੇ, ਸ਼ਾਇਦ ਵਿਆਹ ਵਾਲਾ ਭਾਵੇਂ ਆਵੇ, ਮਿੱਠਾ ਡੱਬਾ ਆਵੇ ਵਿਆਹ ਵਾਲਾ। ਲਾਗੇ ਡੇ ਨਾ ਕਹਿਣ ਕਿ ਮੁੰਡੇ ਦਾ ਵਿਆਹ ਵਾ। ਦੇਖਦੇ ਆਂ ਡੱਬਾ ਆਉਂਦਾ ਕੀ ਵਾ, ਡੱਬੇ ਫੜੇ ਅੱਜ। ਹੁਣ ਅੱਗੇ ਗਏ ਆ 2 ਮਿੰਟ ਤੇ ਘਰੇ ਕੋਈ ਹੈ ਨਹੀਂ ਆ, ਤੇ ਕੋਈ ਗੱਲ ਨਹੀਂ, ਆਉਂਦੇ ਆ। ਡੈਡੀ ਵੀ ਨਹੀਂ ਅੱਜ ਆਏ, ਬਹੁਤ ਟਾਈਮ ਹੋ ਗਿਆ ਗੁਰੂਆ, ਤੇ 6 ਵੱਜ ਗਏ ਆ। ਤੇ ਕਰਦਾ ਹੁਣ ਮੈਂ, ਕਿਉਂ ਨਹੀਂ ਆਏ, ਇੰਨਾ ਟਾਈਮ ਲਾ ਤਾ ਇਹਨਾਂ ਨੇ। ਲੈ ਵੀ ਹੋਇਆ ਈ ਨਾ ਉਹੀ ਕੰਮ ਜਿਸ ਤੋਂ ਮੈਂ ਡਰਦਾ ਸੀ, ਨਹੀਂ ਡਰਦਾ ਨਹੀਂ, ਜਿਸ ਤੋਂ ਮੈਂ ਹੱਸਦਾ ਸੀ। ਤੇ ਲੈ ਵੀ ਉਹ ਵੀਰ ਦਾ ਵਿਆਹ ਆ ਚੁੱਕਿਆ ਵਾ। ਤੇ ਗੁਰੂਆ ਕਾਰਡ ਚੈੱਕ ਕਰੋ ਕਿੱਡਾ ਸੋਹਣਾ ਈ। ਕਾਰਡ ਵੇਖ ਕਿੱਡਾ ਸੋਹਣਾ ਈ। ਇਹ ਹੁਣ ਮੇਰਾ ਜੀ ਕਰਨ ਡਿਆ ਕਿ ਮੈਂ ਹੁਣੇ ਖੋਲ੍ਹ ਲਾਂ, ਪਰ ਮੈਂ ਸੋ ਉਹ ਤੇਰਾ ਭਲਾ ਹੋਏ, ਜਿਹੜਾ ਸ਼ੀਸ਼ੇ ਵਾਲਾ ਤੁਸੀਂ ਦੱਸਤਾ ਨਾ ਆਂਟੀ ਜੀ, ਆਹ ਜਿਹੜਾ ਲਾ ਤਾ ਜੁਗਾੜ ਜਿਹਾ, ਇਹਨਾਂ ਰੂਹ ਖੁਸ਼ ਹੋ ਗਈ ਏ। ਡੱਬਾ ਬਹੁਤਾ ਹੀ ਸੋਹਣਾ ਗੁਰੂਆ, ਕਾਰਡ ਹੀ ਬਹੁਤਾ ਸੋਹਣਾ। ਤੇ ਵੀਰ ਦਾ ਨਾਂ ਹੈਗਾ ਵਾ ਸੁਖਦੀਪ ਸਿੰਘ, ਕੀ? ਸੁਖਦੀਪ ਸਿੰਘ ਤੇ ਪ੍ਰਭਜੋਤ ਕੌਰ। ਵਧੀਆ, ਵਧਾਈ ਹੋਵੇ ਵੀਰ ਨੂੰ ਵੀ, ਵੀਰ ਦਾ ਵਿਆਹ ਵਾ। ਝੱਟ ਬੂਹੇ ਚ ਆ ਜਾਂਦਾ, ਕਿ ਪਤਾ ਲੱਗ ਗਿਆ ਕਿ ਆ ਗਿਆ ਵਾ। ਹੁਣ ਆਏ ਗੁਰੂਆ, ਵੇਖ ਕਿੰਨੀ ਲੇਟ। ਮੈਂ ਤੇ ਬਣਾ ਰਿਹਾ ਚਾਹ। ਘਰ ਚ ਕੋਈ ਹਾਂ, ਡੈਡੀ ਦੇ ਕੋਈ ਯਾਰ ਦੋਸਤ ਆਏ ਆ ਤੇ ਡੈਡੀ ਕਹਿੰਦੇ ਚਾਹ ਬਣਾ ਫਿਰ ਚਾਹ। ਫਿਰ ਮੈਂ ਚਾਹ ਬਣਾ ਲਿਆ। ਮੇਰੀ ਡਿਊਟੀ ਲੱਗ ਗਈ ਆ, ਮੰਮੀ ਇਹ ਕੰਮ ਤੋਂ ਆਏ ਨਹੀਂ ਤੇ ਉਹਨਾਂ ਨੂੰ ਵੀ ਲੈਣ ਜਾਣਾ ਪੈਣਾ, ਟਾਈਮ ਹੋ ਚੱਲਾ ਉਹਨਾਂ ਦਾ। ਤੇ ਨਾਲੇ ਅੱਜ ਹੈਗੀ ਆ ਦਾਦਾ ਦਾਦੀ ਦੀ anniversary, ਤੇ ਦਾਦਾ ਦਾਦੀ ਨੂੰ anniversary ਦੀਆਂ ਮੁਬਾਰਕਾਂ ਹੋਣ। ਤੇ ਅੱਜ ਆਪਾਂ ਜਾਵਾਂਗੇ ਨਾਲੇ ਦਾਦੀ ਵੱਲ, ਦਾਦੇ ਨੇ ਸੱਦਿਆ ਵਾ, ਕਹਿੰਦਾ ਆਇਓ ਘਰੇ, ਤੇ ਜਾਵਾਂਗੇ ਫਿਰ ਆਪਾਂ ਉੱਧਰ ਚਾਚੇ ਵੱਲ। ਮੰਮੀ ਨੂੰ ਉਡੀਕ ਲਈਏ, ਮੈਂ ਤੇ ਇੱਦਾਂ ਚੱਲ ਜਾਂ ਟੋਪੀ ਪਾ ਕੇ, ਕੋਈ ਚੱਕਰ ਨਹੀਂ। ਇਹਦਾ ਧੂੰਆਂ ਬੜਾ ਹੁੰਦਾ ਇਹਦਾ ਤੇ। ਤੇ ਜਾਂਦੇ ਆ ਫਿਰ ਆਪਾਂ ਚਾਚੇ ਨਾਲ। ਮੈਂ ਚਾਹ ਚੂਹ ਬਣਾ ਕੇ ਪਿਆਲਦਾ ਯਾਰ। ਲੈ ਵੀ ਮੈਂ ਬਾਪੂ ਸਿਰ ਤੇ ਗੱਲ ਸੁੱਟੀ, ਮੈਂ ਕਿਹਾ ਚੱਲ ਬਾਪੂ ਆਊਗਾ, ਡੱਬਾ ਖੋਲੂਗਾ ਤੇ ਮੂੰਹ ਮਿੱਠਾ ਕਰਾਂਗੇ ਤੇ ਲੈ ਤੇ ਇੱਧਰ ਹੁਣ ਬਾਪੂ ਮਾਤਾ ਨੂੰ ਉਡੀਕਣ ਡਏ, ਮੰਮੀ ਨੂੰ ਉਡੀਕ ਕੇ ਖੋਲਦੇ ਆ ਯਾਰ, ਮੰਮੀ ਨੇ ਵੀ ਕਹਿਣਾ ਕਿ ਚੱਲ।
ਤੇ ਮੈਂ ਕਰਾ ਦੇਣਾ, ਕਰਾ ਤੇਰੀ ਮਾਂ ਦਾ ਪਤਾ ਭੈਣ ਦਾ, ਤਿੰਨ ਜਾਣੇ ਅਸੀਂ, ਕੁੜੀ ਹੋਵੇ ਘਰੇ।
ਆਹੋ, ਨਹੀਂ ਨਹੀਂ, ਮਾਤਾ ਆਊਗੀ ਯਾਰ, ਮਾਤਾ ਆਪੇ ਖੋਲੂਗੀ ਡੱਬਾ।
ਨਾਲੇ ਚਾਹ ਬਣਾਵਾਂਗੇ, ਚਾਹ
ਆਹੋ, ਚਾਹ ਬਣਾਵਾਂਗੇ ਨਾਲੇ।
ਚਾਹ ਪੀਵਾਂਗੇ ਘੁੱਟ।
ਨਾਲੇ ਉਹ ਧੂਤੇ ਜਿਹੇ ਲਿਆਵਾਂਗੇ ਮਸਾਲੇਦਾਰ।
ਹਾਂ, ਉਹ ਕਿੱਥੇ?
ਜਿਹੜੇ ਉਹ ਗਲੇ ਨੂੰ ਲੱਗਦੇ ਆ। ਵੀ ਹੁਣੇ ਲੈ ਕੇ ਆਇਆ ਮੰਮੀ ਨੂੰ।
ਤਾਈ ਨੂੰ ਸ਼ਗਨ ਆ ਤੇ ਹੈ ਨਾ।
ਵਿਆਹ ਆਇਆ, ਸਾਨੂੰ ਖੁਸ਼ੀ ਹੋਈ, ਕਿਤੇ ਜਾਵਾਂਗੇ ਵਿਆਹ।
ਹਾਂ।
ਲੈ, ਆਪਣੀ ਗਲੀ 'ਚ ਵੀ, ਆਪਣੀ ਕਲੋਨੀ 'ਚ ਵਿਆਹ ਆ ਗਿਆ ਜੱਸੀ।
ਚੱਲ ਕੋਈ ਨਹੀਂ, ਚੱਲਾਂਗੇ।
ਮੰਮੀ, ਕੀ ਐ ਦਾਦਾ ਦਾਦੀ ਦੀ?
anniversary.
Any?
Anniversary.
ਵਰਸਰੀ। ਅੱਜ ਜਾਵਾਂਗੇ ਦਾਦੇ ਵੱਲ। ਦਾਦਾ ਦਾਦੀ ਨੇ ਕਿਹਾ ਸੀ ਆਓ।
ਭਾਜੀ ਉੱਥੇ ਕਹਿਣ ਡਏ, ਕਹਿੰਦੇ ਆਇਓ।
ਓਕੇ। ਅੱਜ ਐਨੀਵਰਸਰੀ ਉੱਥੇ ਵੇਖਾਂਗੇ। ਲੈ ਬਈ, ਤੁਹਾਡੇ ਸਾਰਿਆਂ ਵਾਸਤੇ ਸਰਪ੍ਰਾਈਜ਼ ਲੈ ਕੇ ਆਏ ਆ ਤੇ ਉਹ ਸਰਪ੍ਰਾਈਜ਼ ਇਹ ਆ ਕਿ ਸਾਹਿਬ ਬਹਾਦਰ ਹੋਣੀ ਅੱਜ ਪਹਿਲੇ ਦਿਨ ਸਕੂਲੇ ਗਏ ਸੀ ਤੇ ਨਾਲ ਹੀ ਵੀ ਕੀ ਹੋਇਆ ਵਾ?
ਨਾਲ ਹੀ ਛੁੱਟੀਆਂ ਆ ਗਈਆਂ।
ਨਾਲ ਹੀ ਤਿੰਨ ਛੁੱਟੀਆਂ, buy one get three free.
ਨਹੀਂ, ਉਹਦੀ ਖੁਸ਼ੀ ਵਿੱਚ ਜੱਸੀ ਨੇ ਨਾ ਮੈਨੂੰ ਘਚੋਲਤਾ ਜੇ।
ਹਾਂ, ਕਿੱਦਾਂ? ਹੁਣ ਘਚੋਲਿਆ ਵਾ, ਛੁੱਟੀਆਂ ਆ ਗਈਆਂ। ਛੁੱਟੀਆਂ ਅਮੀ ਇਹ ਮੈਂ ਘੁਮਾਣਾ ਫੜ ਕੇ ਏਦਾਂ ਦੇ ਚੱਕਰ ਤੇ ਹੋਣਗੇ।
ਹਾਏ, ਚੱਕਰ ਕਿੰਨੇ ਆਂਦੇ ਈ ਓ।
ਲੋ ਬਈ, ਛੁੱਟੀਆਂ ਆ ਗਈਆਂ, ਇਸ ਦੀ ਖੁਸ਼ੀ ਵਿੱਚ ਆਪਾਂ ਕੀ ਕਰਾਂਗੇ? ਐਨੀਵਰਸਰੀ ਦਾਦੇ ਦਾਦੀ ਦੀ ਮਨਾਵਾਂਗੇ ਛੁੱਟੀਆਂ ਦੇ ਚੱਕਰ 'ਚ।
ਚੱਲ ਪਹਿਲਾਂ ਮੇਰੇ ਨਾਲ ਕੱਪੜੇ ਧਵਾਵੀਂ ਸਵੇਰੇ।
ਚਲੋ ਚੱਕਰ ਆਉਣ ਲੱਗ ਪਏ, ਘੁਮਾਉਣ ਡਿਆ ਨਾ ਚੰਗਾ।
ਘੁਮਾਉਣ ਡਿਆ ਤੂੰ। ਮੇਰੇ ਕੋਲ ਨਹੀਂ, ਮੈਨੂੰ ਸਾਹ ਚੜ੍ਹ ਗਿਆ ਈ ਓ।
ਲੋ ਵੀ ਸਾਰਿਆਂ ਨੂੰ ਵਧਾਈਆਂ ਹੋਣ ਸਾਰਿਆਂ ਨੂੰ, ਕਿਉਂਕਿ ਤਿੰਨ ਛੁੱਟੀਆਂ ਆ ਚੁੱਕੀਆਂ ਵਾ। ਤੁਹਾਡੀ ਸਪੋਰਟ ਨਾਲ ਫੇਰ ਮੈਨੂੰ, ਤੁਹਾਡੀਆਂ ਦੁਆਵਾਂ ਨਾਲ ਜਿਹੜੀ ਚੀਜ਼ ਮੈਨੂੰ ਚਾਹੀਦੀ ਉਹ ਫੇਰ ਮੈਨੂੰ ਮਿਲ ਗਈ ਆ। ਬਾਕੀ ਤਿੰਨਾਂ ਦਿਨਾਂ ਬਾਅਦ ਵੇਖਾਂਗੇ ਗਾੜੀ ਕਿਹੜੀ ਛੁੱਟੀ ਆਉਂਦੀ ਆ।
ਤੇਰਾ ਖੋਤਾ।
ਵੀ ਕੋਈ ਮਿੱਠਾ ਲੈ ਜਾਈਏ ਖਾਣ ਨੂੰ। ਐਂ ਦੇ ਕਰ ਕਰਨਾ ਵਾ। ਕੀ ਕੀ ਕਰਾਇਆ?
ਗੁਲਾਬ ਜਾਮੁਨ ਕਰਾਏ।
ਗੁਲਾਬ ਜਾਮੁਨ। ਦਾਦੇ ਦੀ ਅੱਗੇ ਸ਼ੂਗਰ ਵਧੀ ਆ।
ਨਹੀਂ, ਇਹਨੇ ਨਾਲ ਥੋੜ੍ਹੀ ਹੋ ਜਾਣੀ।
ਲੈ ਵੀ ਆ ਗਏ ਆ ਘਰੇ। ਚਾਚਾ ਭਾਵੇਂ ਸਲੂਨ ਤੋਂ ਆਇਆ ਨਾ ਹੋਵੇ ਹਜੇ। Happy birthday to you. Happy birthday, ਨਹੀਂ, happy anniversary. Happy anniversary. ਓਏ, ਓਏ, ਓਏ। ਦਾਦਾ, happy anniversary.
Thank you.
Sat Sri ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਵੀ ਰੋਟੀ ਖਾਣ ਡਏ ਆ ਸਾਰਿਆਂ ਨੇ ਬਹਿ ਕੇ। ਅੰਮੀ, ਤੁਸੀਂ ਨਹੀਂ ਖਾਣ ਡੇ?
ਮੈਂ ਤੁਸੀਂ ਪਹਿਲਾਂ ਖਾ ਲਓ, ਫਿਰ ਆਪਾਂ ਖਾਂਦੇ ਬਾਅਦ।
ਅੱਛਾ।
ਤੂੰ ਕਿਹਾ ਸਾਰੇ ਜਣੇ ਬਹਿ ਕੇ ਰੋਟੀ ਖਾਣ ਡੇ। ਆਹੋ। ਓਦਾਂ ਸਾਰੇ ਜਣੇ ਖਲੋ ਕੇ ਖਾਂਦੇ।
ਲੈ।
ਨਹੀਂ, ਰਾਜੇ ਰਾਜੇ ਖਾਣ ਡੇ, ਬਿੱਲੀਆਂ ਬਿੱਲੀਆਂ ਝਾਕਣ ਡਈਆਂ।
ਆਹੋ। ਆਹ ਹੋਈ ਨਾ ਗੱਲ। ਹੁਣ ਦੋਵਾਂ ਭੈਣਾਂ ਦੀ ਵਾਰੀ ਰੋਟੀ ਖਾਣ ਦੀ।
ਜਦੋਂ ਜਦੀ ਖਾਣ ਡਈ ਆ।
ਆਹੋ।
ਮੈਂ ਚਾਰ
ਰੇਸ ਲਾਈ ਆ ਕਿ ਰੇਸ ਲਾਈ ਆ, ਕੌਣ ਪਹਿਲਾਂ ਮੁਕਾਉਂਦੀ ਏ?
ਮੈਂ ਕਿੰਨੀਆਂ ਖਾਧੀਆਂ ਨਾ? ਦੋ ਖਾਧੀਆਂ। ਮੈਂ ਤੀਜੀ ਰੋਟੀ ਖਾਣ ਲੱਗੀ। ਮੈਂ ਵੀ ਤੀਜੀ ਫੜ ਲਈ। ਚੱਲ ਬਰਾਬਰ ਦੇ ਕੰਮ ਚੱਲਣ ਡਿਆ ਜੱਸੀ।
ਆਹ ਵੇਖਦੇ ਆ ਕੌਣ ਕੌਣ ਪਹਿਲਾਂ ਹਾਰ ਮੰਨਦਾ ਰੋਟੀ।
ਲੈ ਵੀ ਆ ਸੰਢ ਸੰਢ ਤੇ ਬੜੀਆਂ ਗੁੱਝੀਆਂ ਗੱਲਾਂ 'ਚ ਪਏ ਆ ਤੇ।
ਉਹ ਭਰਾ ਚਾਚਾ ਮੇਰਾ।
ਸੰਢ ਸੰਢ ਚਾਚਾ ਭਤੀਜਾ ਇਕੱਠੇ ਹੋਏ ਜੇ ਅੱਜ।
ਚਾਚਾ ਭਤੀਜਾ।
ਤੁਸੀਂ ਵੀ ਦਾਲ ਮੂੰਹ ਕਰੋ।
ਇਹ ਕਰਨੀਆਂ ਪੈਂਦੀਆਂ ਵਾ, ਪੁੱਤ ਵੀ ਆ ਤੇ ਸਾਂਢੂ ਵੀ ਆ, ਸਾਰੇ ਕੰਮ ਕਰਨੇ ਪੈਂਦੇ।
ਹਾਂ।
ਤੇ ਕਰਨੇ ਵੀ ਹੈ।
ਦੋਹਰੀਆਂ ਦੇਣੀਆਂ ਰਿਸ਼ਤੇਦਾਰੀਆਂ ਦੇ।
ਯਾਰ ਆ ਮੈਂ ਨਹੀਂ ਮਿੱਠਾ ਖਾਣਾ, ਆਹ ਚਾਹ ਕਦੀ ਪੀ ਲੈਣਾ।
ਲੈ ਵੀ ਹੁਣ ਚੱਲੇ ਆ ਮੈਂ ਤੇ ਚਾਚਾ ਸਲੂਨ। ਰਾਤੀ ਚਾਚਾ ਫਿਰ ਸਾਡੇ ਵੱਲ ਹੀ ਪਤਾ ਨਹੀਂ ਕੀ ਵਾਈਫਾਈ ਨੂੰ ਕੀ ਚੱਕਰ ਪਿਆ ਸੀ। ਬੜਾ ਸਪੋਰਟਸ ਗੇਅਰ ਪਾਇਆ, ਕੀ ਗੱਲ ਵਾ? ਹਾਈਵੇ ਤੇ ਚੜ੍ਹੀ ਆ।
ਉਹ ਪੈ ਗਿਆ ਆਪਣੇ ਆਪ।
ਤੇ ਰਾਤੀ ਫਿਰ ਚਾਚਾ ਸਾਡੇ ਵੱਲ ਹੀ ਵਾਈਫਾਈ ਦੀਆਂ ਤਾਰਾਂ ਸੜ ਗਈਆਂ, ਵਲੌਗ ਨਹੀਂ ਅਪਲੋਡ ਹੋਣਾ। ਤੇ ਚਾਚੀ ਅੰਮ੍ਰਿਤਸਰ ਗਈ ਹੈ ਨਾ, ਚਾਚੀ ਅੰਮ੍ਰਿਤਸਰ ਵਾ, ਉਹਨੇ ਵੀ ਆ ਜਾਣਾ ਕੱਲ ਪਰਸੋਂ ਨੂੰ। ਤੇ ਫਿਰ ਮੂਵੀ ਸ਼ੂਟ ਕਰਾਂਗੇ ਫਿਰ ਅਗਲੀ ਵੀ।
ਕੋਈ ਚੱਕਰ ਵਾਲੀ ਗੱਲ।
ਫਿਰ ਅਗਲੀ ਮੂਵੀ ਸ਼ੂਟ ਕਰਾਂਗੇ, ਇਹਦਾ ਭਾਗ ਆਉਣਾ ਵਾ। ਲੈ ਪਤਾ ਨਹੀਂ ਚਾਚਾ ਕਿਹੜਾ ਸਲੂਨ ਦਾ ਸਮਾਨ ਲੈਣ ਚਲ ਗਿਆ, ਉਹ ਹੀ ਆਉਂਦਾ। ਕੋਈ ਸਲੂਨ ਦਾ ਸਮਾਨ ਲੈਣ ਗਿਆ ਸੀ ਕੋਈ। ਚੱਲੀਏ ਫਿਰ ਆਪਾਂ ਸਲੂਨ ਤੇ। ਲੈ ਵੀ ਚੰਗਾ ਬਈ ਸਾਰਿਆਂ ਨੂੰ, ਮਿਲਦੇ ਆਂ ਆਪਾਂ ਅਗਲੇ ਵਲੌਗ 'ਚ। ਓਕੇ ਜੀ, ਬਾਏ ਬਾਏ।